ਨਕੋਦਰ ਦੇ SHO ਆ, SHO ਹੁੰਦਾ ਸੀ ਜਸਕੀਰਤ ਚਾਹਲ। ਉਹਨੇ ਆਪਣੇ 455 ਬੋਰ ਦੇ ਸਰਵਿਸ ਰਿਵਾਲਵਰ ਦੇ ਨਾਲ ਭਾਈ ਸਾਹਿਬ ਹਰਮਿੰਦਰ ਸਿੰਘ ਦੇ ਜਿਹੜਾ ਕਿ ਉਹਨੇ ਇੱਕ ਰਿਵਾਲਵਰ ਆਪਣੇ ਡੱਬ ਦੇ ਵਿੱਚੋਂ ਕੱਢਿਆ। ਫਿਰ ਚੋਣਾਂ ਵੀ ਲੜਦਾ, ਚੋਣਾਂ 'ਚ ਵੀ ਖੜ੍ਹਾ ਹੁੰਦਾ ਗਾ। ਇਹ ਆ ਕਿਰਦਾਰ ਆ। ਫਿਰ ਲੋਕਾਂ ਦੇ ਦੁੱਖ ਲੱਗਦਾ ਕਿ ਜੀ ਬਾਦਲ ਨੂੰ ਮਾੜਾ ਕਹਿ ਦਿੱਤਾ, ਬਾਦਲ ਦੇ ਸੋਹਲੇ ਨਹੀਂ ਗਾਏ। ਜਿਨ੍ਹਾਂ ਨੇ ਕੰਮ ਹੀ ਮਾੜੇ ਕੀਤੇ ਆ, ਜਿਹਨੇ 1978 ਤੋਂ ਲੈ ਕੇ ਬਰਗਾੜੀ ਤੱਕ ਕਾਂਡ ਹੀ ਕਾਂਡ ਵਾਪਰੇ ਆ, ਤੇ ਉਹਨੂੰ ਅਸੀਂ ਹੁਣ ਤੁਸੀਂ ਮੈਨੂੰ ਦੱਸੋ ਕਿ ਇੱਕ ਜ਼ਾਲਮ ਬੁੱਚੜ, ਕੀ ਸ਼ਬਦ ਨਾ ਵਰਤੀਏ ਜਸਕੀਰਤ ਚਾਹਲ ਨੂੰ, ਉਸ ਨੌਜਵਾਨ ਹਰਵਿੰਦਰ ਸਿੰਘ ਦੇ ਫੜ ਕੇ ਉਹਨੂੰ ਆਪਣੇ ਰਿਵਾਲਵਰ ਦੇ ਨਾਲ ਉਹਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਖਬਰ ਅਤੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ, ਲੂੰ ਕੰਡੇ ਖੜ੍ਹੇ ਹੋ ਜਾਣਗੇ, ਇਹੋ ਜਿਹਾ ਕਾਰਾ ਕੀਤਾ ਉਸ ਬੁੱਚੜ ਨੇ। ਜੋ ਤੁਹਾਨੂੰ ਮੈਂ ਅੱਜ ਖਬਰ ਸੁਣਾਉਣ ਲੱਗਿਆ, ਇਹਦਾ ਸਾਕਾ ਕਿਤੇ ਨਾ ਕਿਤੇ ਸਿੱਖ ਕੌਮ ਦੇ ਨਾਲ ਜੁੜਿਆ ਹੁੰਦਾ। ਅਸੀਂ ਸਿੱਖ ਕੌਮ ਦੀ ਅਤੇ ਹਰ ਉਸ ਮਜ਼ਹਬ ਦੀ ਗੱਲ ਕਰਦੇ ਹਾਂ ਜਿਹਦੇ ਨਾਲ ਧੱਕਾ ਹੋਇਆ ਹੋਵੇ ਤੇ ਜਾਂ ਹੋ ਰਿਹਾ ਹੋਵੇ। ਅਸੀਂ ਉਹੀ ਖਬਰਾਂ, ਉਹੀ ਸਟੋਰੀਆਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਕਈਆਂ ਨੂੰ ਲੱਗਦਾ ਹੋਊਗਾ ਕਿ ਪਤਾ ਨਹੀਂ ਕਿ ਇਹ ਪੁਲਿਸ ਵਾਲਿਆਂ ਦੇ ਖਿਲਾਫ ਬੋਲਦਾ ਜਾਂ ਫਲਾਨੇ ਦੇ ਖਿਲਾਫ ਬੋਲਦਾ। ਅਸੀਂ ਕਿਸੇ ਦੇ ਖਿਲਾਫ ਨਹੀਂ, ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦੇ ਹਾਂ ਤੇ ਚੁੱਕਦੇ ਰਹਾਂਗੇ। ਸਾਡਾ ਫਰਜ਼ ਤੇ ਡਿਊਟੀ ਉਸ ਅਕਾਲ ਪੁਰਖ ਨੇ ਲਾਈ ਆ ਕਿ ਜਿਹਨੇ ਇੱਕ ਸਵਾਸ ਬਖਸ਼ੇ ਆ ਕਿ ਤੁਸੀਂ ਜਿਹੜੀ ਇਹ ਆਵਾਜ਼ ਆ, ਜਿਨ੍ਹਾਂ ਨੇ ਪੰਜਾਬ ਦੇ ਉੱਪਰ ਜ਼ੁਲਮ ਕੀਤਾ, ਪੰਜਾਬ ਦੇ ਬੱਚਿਆਂ ਤੇ ਜ਼ੁਲਮ ਕੀਤਾ। ਸਾਰੇ ਧਰਮ ਤੇ ਸਾਰੇ ਬਰਾਦਰੀਆਂ ਸਾਰੇ ਸਾਂਝੇ ਆ, ਸਭ ਦਾ ਸਤਿਕਾਰ ਆ। ਹੁਣ ਖਬਰ ਇੱਕ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਨਕੋਦਰ ਗੋਲੀ ਕਾਂਡ ਦਾ ਜਿਹੜਾ ਸਾਕਾ ਵਾਪਰਿਆ ਸੀ 1986 ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਲਗਭਗ ਪਤਾ ਹੋਊਗਾ, ਤੇ ਉਹ ਤੁਹਾਨੂੰ ਸੁਣਾਉਣੇ ਆ ਕਿ ਉਸ ਟਾਈਮ ਦੇ SHO ਤੇ ਬਾਅਦ ਵਿੱਚ SP ਬਣਿਆ, ਤੇ ਹੁਣ ਕੁਝ ਲੋਕ ਕਹਿੰਦੇ ਕਿ ਉਹ SSP ਬਣਿਆ। SSP ਨਹੀਂ, ਸ਼ਾਇਦ SP ਬਣਿਆ ਸੀ। ਉਸ ਇੱਕ ਜਿਹੜਾ ਜਲਾਦ ਬੁੱਚੜ ਅਫਸਰ ਸੀ ਪੁਲਿਸ ਦਾ, ਉਹ ਪੁਲਿਸ ਵਾਲੇ ਉਸ ਜਲਾਦ ਦੀ ਗੱਲ ਕਰਦੇ ਆ। ਤੁਹਾਨੂੰ ਮੈਂ ਇੱਕ ਪੜ੍ਹ ਕੇ ਸੁਣਾਉਂਗਾ ਖਬਰ ਅਤੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ, ਲੂੰ ਕੰਡੇ ਖੜ੍ਹੇ ਹੋ ਜਾਣਗੇ, ਇਹੋ ਜਿਹਾ ਕਾਰਾ ਕੀਤਾ ਉਸ ਬੁੱਚੜ ਨੇ। ਮਰ ਗਿਆ, ਪਤਾ ਨਹੀਂ ਜਿਉਂਦਾ, ਇਹ ਰੱਬ ਨੂੰ ਪਤਾ ਜਾਂ ਲੋਕਾਂ ਨੂੰ ਪਤਾ ਕਿ ਉਹਦਾ ਨਾਮ ਸੀ ਜਸਕੀਰਤ ਚਾਹਲ। ਹੁਣ ਦੱਸਿਆ ਜਾ ਰਿਹਾ, ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਉਹਦਾ ਮੁੰਡਾ ਮਰ ਗਿਆ ਤੇ ਕਹਿੰਦੇ ਕਿ ਲਾਪਤਾ ਸੀ ਤੇ ਹੁਣ ਮਰਿਆ ਤੇ ਆਇਆ। ਅਸੀਂ ਕਿਸੇ ਦੇ ਮਾਰੇ ਜਾਣ ਤੇ ਖੁਸ਼ ਨਹੀਂ, ਦੁੱਖ ਅਫਸੋਸ ਹੁੰਦਾ, ਪਰ ਉਹਨੇ ਕਿਵੇਂ ਮੁੰਡੇ ਮਾਰੇ ਉਹ ਤੁਹਾਨੂੰ ਮੈਂ ਸੁਣਾਉਣਾ, ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਹੁਣ ਕੋਈ ਕਹਿੰਦਾ ਕਿ ਪਹਿਲਾਂ ਮਰ ਗਿਆ, 7-8 ਸਾਲ ਪਹਿਲਾਂ ਮਰਿਆ। ਉਹਦੀ ਲੜਕੀ ਸੀ ਇੱਕ, ਉਹ ਵੀ ਅਪਾਹਜ ਸੀ।
ਇਹ ਕੁਦਰਤੀ ਗੱਲ ਆ, ਜਿੰਨੇ ਜ਼ਾਲਮ ਹੋਏ ਆ ਪੁਲਿਸ ਦੇ ਵਿੱਚ ਆ, ਇਹ ਸਾਰਿਆਂ ਨੂੰ ਲੇਖਾ ਇੱਥੇ ਦੇਣਾ ਪਊਗਾ। ਜੈਸੀ ਕਰਨੀ ਵੈਸੀ ਭਰਨੀ। ਹੰਕਾਰ ਦੇ ਵਿੱਚ, ਸੱਤਾ ਦੇ ਹੰਕਾਰ ਦੇ ਵਿੱਚ ਜਾਂ ਬੰਦਾ ਜਾਂ ਵਰਦੀ ਦੇ ਹੰਕਾਰ ਦੇ ਵਿੱਚ ਜ਼ੁਲਮ ਕਰ ਬਹਿੰਦਾ ਤੇ ਬਾਅਦ ਦੇ ਵਿੱਚ ਫਿਰ ਪਛਤਾਇਆ ਕੁਝ ਨਹੀਂ ਬਣਦਾ। ਮੈਂ ਤੁਹਾਨੂੰ ਹੁਣ ਸੁਣਾਉਣਾ ਕਿ ਸਾਕਾ 1986 ਦੇ ਵਿੱਚ ਨਕੋਦਰ ਕਾਂਡ ਜਿਸ ਨੂੰ ਕਹਿੰਦੇ ਆ, ਜਿਸ ਦੇ ਵਿੱਚ 4 ਤੋਂ 5 ਨੌਜਵਾਨਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਦਾ ਕਸੂਰ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਉਹਨਾਂ ਨੇ ਰੋਸ ਵਜੋਂ ਮੁਜ਼ਾਹਰੇ ਸ਼ੁਰੂ ਕਰਨੇ ਸ਼ੁਰੂ ਕੀਤੇ। ਤਾਂ ਫਿਰ ਇਹੋ ਜਿਹੇ ਦੁਸ਼ਟ ਜਸਕੀਰਤ ਚਾਹਲ ਵਰਗੇ ਬੁੱਚੜ ਅਫਸਰ ਆਉਂਦੇ ਆ, ਜਿਹੜੇ ਕਿ ਗੋਲੀਆਂ ਦੇ ਨਾਲ ਭੁੰਨ ਦਿੰਦੇ ਆ। ਉਸ ਵੇਲੇ ਦੇ ਸ਼ਖਸ ਦਰਬਾਰਾ ਸਿੰਘ ਗੁਰੂ ਨੇ ਜਿਹੜਾ ਇਹ ਹੁਕਮ ਦਿੱਤੇ ਆ, ਇਹ ਦੱਸਿਆ ਜਾ ਰਿਹਾ, ਤੇ ਉਸਨੇ ਕਿ ਕਰਫਿਊ ਵੀ ਲਾਇਆ। ਇਹ ਸਾਰਾ ਦਰਬਾਰਾ ਸਿੰਘ ਗੁਰੂ ਦੇ ਕਹਿਣ ਤੇ ਹੋਇਆ। ਤੇ ਬਾਅਦ ਦੇ ਵਿੱਚ ਫਿਰ ਉਹ ਅਕਾਲੀ, ਫਿਰ ਚੋਣਾਂ ਵੀ ਲੜਦਾ, ਚੋਣਾਂ 'ਤੇ ਵੀ ਖੜਾ ਹੁੰਦਾਗਾ। ਇਹ ਆ ਕਿਰਦਾਰ ਆ। ਫਿਰ ਲੋਕਾਂ ਦੇ ਦੁੱਖ ਲੱਗਦਾ ਕਿ ਜੀ ਬਾਦਲ ਨੂੰ ਮਾੜਾ ਕਹਿ ਦਿੱਤਾ, ਬਾਦਲ ਦੇ ਸੋਹਲੇ ਨਹੀਂ ਗਾਏ। ਜਿਨ੍ਹਾਂ ਨੇ ਕੰਮ ਹੀ ਮਾੜੇ ਕੀਤੇ ਆ, ਜਿਹਨੇ 1978 ਤੋਂ ਲੈ ਕੇ ਬਰਗਾੜੀ ਤੱਕ ਕਾਂਡ ਹੀ ਕਾਂਡ ਵਾਪਰੇ ਆ, ਤੇ ਉਹਨੂੰ ਅਸੀਂ ਜਿਹੜਾ ਕਿ ਕਿਵੇਂ ਸਰਾਹ ਦਈਏ? ਜਿਨ੍ਹਾਂ ਨੇ ਚੁਣ ਚੁਣ ਕੇ ਮੁੰਡੇ ਮਾਰੇ ਆ, ਉਹਨਾਂ ਪਾਪੀਆਂ ਨੂੰ ਅਸੀਂ ਕਿਵੇਂ ਗੁਣ ਗਾ ਦਈਏ? ਹੁਣ ਦੱਸਿਆ ਜਾ ਰਿਹਾ ਕਿ ਜਸਕੀਰਤ ਜਿਹੜਾ ਚਾਹਲ ਆ, ਉਸ ਸਮੇਂ SSO ਸੀ। ਇਹਦੀ ਮੈਂ ਕਰਤੂਤ ਦੱਸਦਾ ਤੇ ਰੋਂਗਟੇ ਖੜੇ ਹੋ ਜਾਣਗੇ। ਵੀਡੀਓ ਤੁਸੀਂ ਧਿਆਨ ਦੇ ਨਾਲ ਸੁਣ ਲੈਣਾ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਨਹੀਂ ਡਿਲੀਟ ਕਰ ਦਿਓ, ਪਰ ਸੁਣ ਜ਼ਰੂਰ ਲੈਣਾ ਇੱਕ ਵਾਰ, ਕਿਉਂਕਿ ਇਹ ਤੁਹਾਨੂੰ ਪਤਾ ਲੱਗੂਗਾ ਕਿ ਹੁਣ ਜਿਹੜਾ ਪਹਿਲਾ ਜਿਹੜਾ ਕਾਂਡ ਆ ਕਿ ਮੁਹੰਮਦ ਮੁਸਤਫਾ ਜਿਹੜਾ ਇੱਕ ਮੁਸਲਮਾਨ ਦੇ ਨਾਲ ਸੰਬੰਧ ਰੱਖਦਾ ਸੀ, ਪਰ ਕਹਿੰਦੇ ਹੁੰਦੇ ਜ਼ਾਲਮ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਦੀਨ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ। ਜਿਸ ਤਰ੍ਹਾਂ ਉਹਨੇ ਸਿੱਖਾਂ ਨੂੰ ਬੰਨ੍ਹ ਬੰਨ੍ਹ ਕੇ ਮਾਰਿਆ ਤੇ ਹੁਣ ਮੁੰਡੇ ਦੀ ਦੱਸਿਆ ਉਹਦੀ ਮੌਤ ਹੋ ਗਈ ਆ ਵੀ ਓਵਰਡੋਜ਼ ਦੇ ਨਾਲ ਕਹੀ ਜਾ ਰਹੀ ਆ। ਪਰ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਆ ਉਹਦੇ ਮੁੰਡੇ ਦੀ ਖੁਦ ਆ ਕਿ ਮੈਨੂੰ ਮਾਰਨ ਨੂੰ ਫਿਰਦਾ ਤੇ ਕਿ ਮੇਰੀ ਪਤਨੀ ਦੇ ਨਾਲ, ਜਾਣੀ ਕਿ ਉਸ ਸ਼ਖਸ ਮੁਹੰਮਦ ਮੁਸਤਫਾ ਆਪਣੀ ਨੂੰਹ ਦੇ ਨਾਲ ਗੈਰ ਸੰਬੰਧ ਤੇ ਉਹਦੀ ਮੌਤ ਹੋ ਜਾਂਦੀ ਆ। ਤੇ ਮੌਤ ਕਿੰਨਾ ਕਾਰਨਾਂ ਦੇ ਵਿੱਚ ਹੁੰਦੀ ਹੈ, ਇਹ ਅਜੇ ਜਾਂਚ ਦਾ ਵਿਸ਼ਾ। ਜੇ ਜਾਂਚ ਹੋਊ ਤਾਂ ਹੀ ਪੂਰਾ ਪੜਤਾਲ ਦਾ ਪਤਾ ਲੱਗੂਗਾ। ਨਹੀਂ ਸਾਬਕਾ DGP ਹੋਵੇ, ਇਹਦੀ ਜਾਂਚ ਮੈਨੂੰ ਨਹੀਂ ਲੱਗਦਾ ਕਿ ਕੋਈ ਜਾਂਚ ਹੋਵੇਗੀ, ਪਰ ਸਰਕਾਰ ਨੂੰ ਚਾਹੀਦਾ। ਤੇ ਹੁਣ ਗੱਲ ਕਰਦੇ ਹਾਂ ਆਪਾਂ ਉਸ ਸਮੇਂ ਦੇ ਬੁੱਚੜ ਜਸਕੀਰਤ ਚਾਹਲ ਦੀ ਕਿ ਕਿਵੇਂ ਉਹਨੇ ਨੌਜਵਾਨ ਮਾਰੇ, ਤੇ ਮੈਂ ਤੁਹਾਨੂੰ ਉਹਦੀ ਕਰਤੂਤ ਦੱਸਦਾ। ਹੁਣ ਤੁਸੀਂ ਵੀਡੀਓ ਧਿਆਨ ਦੇ ਨਾਲ ਸੁਣ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ।
ਦੱਸਿਆ ਜਾ ਰਿਹਾ ਕਿ ਭਾਈ ਹਰਵਿੰਦਰ ਸਿੰਘ, ਮੁੰਡੇ ਦਾ ਨਾਂ, ਸਿੱਖ ਨੌਜਵਾਨ ਮੁੰਡਾ ਭਾਈ ਹਰਵਿੰਦਰ ਸਿੰਘ, ਚਲੂਪੁਰਾ ਪਿੰਡ ਆ, ਜੋ ਕਿ ਖਾਲਸਾ ਕਾਲਜ ਜਲੰਧਰ ਦੇ ਵਿੱਚ MSc ਦਾ ਜਿਹੜਾ ਦੂਸਰੇ ਜਿਹੜਾ ਸਮੈਸਟਰ ਦਾ ਵਿਦਿਆਰਥੀ ਸੀ, ਦੂਸਰੇ ਸਾਲ ਦਾ, ਜ਼ਿਲ੍ਹਾ ਜਲੰਧਰ ਦੇ ਜਿਹੜਾ ਸਟੂਡੈਂਟ ਫੈਡਰੇਸ਼ਨ ਦਾ ਜਿਹੜਾ ਉਹ ਕਨਵੀਨਰ ਸੀ। 4 ਫਰਵਰੀ 1986 ਨੂੰ ਜਿਹੜਾ ਨਕੋਦਰ ਦੇ ਵਿੱਚ ਇਹ ਸਾਕਾ ਵਾਪਰਿਆ। ਮੈਂ ਤੁਹਾਨੂੰ ਦੱਸਿਆ ਕਿ ਸਾਕਾ ਕਿਉਂ ਵਾਪਰਿਆ। ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਰੋਸ ਵਜੋਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਰੋਸ ਵਜੋਂ ਅਸੀਂ ਰੋਸ ਵੀ ਨਹੀਂ ਕਰ ਸਕਦੇ? ਸਾਡੇ ਗੁਰੂ ਦੀ ਪੱਥ ਲੱਥੀ ਜਾਵੇ, ਸਾਡੇ ਗੁਰੂਆਂ ਨੂੰ ਅੰਗਾਂ ਨੂੰ ਗਲੀਆਂ ਨਾਲੀਆਂ ਵਿੱਚ ਖਲੋਰਿਆ ਜਾਵੇ ਤਾਂ ਅਸੀਂ ਰੋਸ ਕਰਦੇ ਹਾਂ ਤਾਂ ਸਾਡੇ ਸਿੱਧੀਆਂ ਗੋਲੀਆਂ ਮਾਰੀਆਂ ਜਾਂਦੀਆਂ। ਆ ਸਰਸੇ ਵਾਲੀ ਬੇਅਦਬੀ ਕਾਂਡ ਦੇ ਵਿੱਚ, ਬਰਗਾੜੀ ਕਾਂਡ ਦੇ ਵਿੱਚ ਤੁਸੀਂ ਵੇਖਿਆ ਆ ਸਾਰਾ ਕੁਝ। ਇਹ ਕਿਹਦੀ ਦੇਣ ਆ? ਇਹ ਸਰਕਾਰ ਕਿਹਦੀ ਸੀ ਤੇ ਉਹ ਗੋਲੀ ਦੇ ਹੁਕਮ ਕਿਹਨੇ ਚਲਾਏ ਸੀ? ਗ੍ਰਹਿ ਮੰਤਰੀ ਕੌਣ ਸੀ? ਸੁਖਬੀਰ ਬਾਦਲ ਆ। ਤੇ ਗੋਲੀ ਕਾਂਡ ਕਿਵੇਂ ਵਾਪਰਿਆ, ਉਹ ਤੁਹਾਨੂੰ ਸਾਰਾ ਪਤਾ। ਹੁਣ ਦੱਸਦੇ ਹਾਂ ਕਿ ਉਸ ਜ਼ਾਲਮ ਨੇ ਜਿਹੜਾ ਉਸ ਸਮੇਂ ਥਾਣਾ ਨਕੋਦਰ ਦੇ SHO ਆ, SHO ਹੁੰਦਾ ਸੀ ਜਸਕੀਰਤ ਚਾਹਲ, ਉਹਨੇ ਆਪਣੇ 455 ਬੋਰ ਦੇ ਸਰਵਿਸ ਰਿਵਾਲਵਰ ਦੇ ਨਾਲ ਭਾਈ ਸਾਹਿਬ ਹਰਮਿੰਦਰ ਸਿੰਘ ਦੇ ਜਿਹੜਾ ਕਿ ਉਹਨੇ ਇੱਕ ਰਿਵਾਲਵਰ ਆਪਣੇ ਡੱਬ ਦੇ ਵਿੱਚੋਂ ਕੱਢਿਆ ਤੇ ਉਸ ਨੌਜਵਾਨ ਨੂੰ ਫੜ ਕੇ ਉਹਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਹੁਣ ਤੁਸੀਂ ਮੈਨੂੰ ਦੱਸੋ ਕਿ ਇੱਕ ਜ਼ਾਲਮ ਬੁੱਚੜ, ਕੀ ਸ਼ਬਦ ਨਾ ਵਰਤੀਏ, ਜਸਕੀਰਤ ਚਾਹਲ ਨੂੰ ਉਸ ਨੌਜਵਾਨ ਹਰਵਿੰਦਰ ਸਿੰਘ ਦੇ ਫੜ ਕੇ ਉਹਨੂੰ ਆਪਣੇ ਰਿਵਾਲਵਰ ਦੇ ਨਾਲ ਉਹਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਤੇ ਮਰਿਆ ਸਮਝ ਕੇ ਉਹਨੂੰ ਨਕੋਦਰ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਜਿਹੜਾ ਉਹਦੀ ਲਾਸ਼ ਆ ਜਿਹੜਾ ਉਹ ਘਰ ਦੇ ਵਿੱਚ ਛੱਡ ਕੇ ਜਿਹੜਾ ਚਲੇ ਗਏ ਸੀ। ਫਿਰ ਡਾਕਟਰਾਂ ਨੇ ਜਦੋਂ ਭਾਈ ਸਾਹਿਬ ਨੂੰ ਜਿਉਂਦਾ ਦੇਖ ਕੇ ਇਲਾਜ ਸ਼ੁਰੂ ਕੀਤਾ ਤਾਂ ਸਿਵਲ ਹਸਪਤਾਲ ਜਲੰਧਰ ਜਾਣ ਦਾ ਜਿਹੜਾ ਬਹਾਨਾ ਲਿਜਾ ਪੁਲਸੀਏ ਬਘਿਆੜਾਂ ਨੇ ਲਾਂਭੜੇ ਹੋਏ ਨੇੜੇ ਮਾਪਿਆਂ ਦੇ ਇਕਲੌਤੇ ਪੁੱਤਰ ਤੇ ਚਾਰ ਭੈਣਾਂ ਦੇ ਇਕਲੌਤੇ ਭਰਾ ਨੂੰ ਸਦਾ ਲਈ ਜਿਹੜਾ ਨੀਂਦ ਸਵਾ ਦਿੱਤਾ। ਇਸ ਤੋਂ ਅੱਗੇ ਤੁਹਾਨੂੰ ਹੋਰ ਦੱਸਦੇ ਹਾਂ ਦੁਖਦਾਈ। ਇੱਥੇ ਹੀ ਬਸ ਨਹੀਂ ਹੋਇਆ। ਕਹਿੰਦੇ ਹੁੰਦੇ ਆ ਕਿ ਜ਼ੁਲਮ ਕਰਨ ਵਾਲਾ ਪਾਪੀ, ਐਡਾ ਪਾਪ ਉਹਦੇ ਸਿਰ ਉੱਪਰ ਚੜ੍ਹ ਜਾਂਦਾ ਤੇ ਉਹਨੇ ਭਾਈ ਹਰਮਿੰਦਰ ਸਿੰਘ ਦਾ ਪੋਸਟਮਾਰਟਮ ਦੀ ਜਿਹੜਾ 4-5 ਫਰਵਰੀ ਰਾਤ ਦੇ ਹਨੇਰੇ ਵਿੱਚ ਬਾਦਲ ਦਲ ਦੇ ਜਿਹੜਾ ਕਿ ਅੱਜ ਦੇ ਮੀਤ ਪ੍ਰਧਾਨ ਦਰਬਾਰਾ ਸਿੰਘ ਗੁਰੂ, ਉਸ ਸਮੇਂ ਦੇ ਐਕਟਿੰਗ ਜ਼ਿਲ੍ਹਾ ਜਿਹੜਾ DCC ਦੇ ਹੁਕਮਾਂ ਤਹਿਤ ਸਾਰਾ ਕੁਝ ਹੋਇਆ। ਹੁਣ ਅੱਗੇ ਦੱਸਿਆ ਜਾ ਰਿਹਾ ਕਿ ਭਾਈ ਹਰਵਿੰਦਰ ਸਿੰਘ ਨੂੰ ਜਦੋਂ ਆਖਰੀ ਉਹਦੇ ਦਰਸ਼ਨ ਕੀਤੇ ਗਏ ਤਾਂ ਇਹ ਪਤਾ ਲੱਗਿਆ ਕਿ ਉਹਨੂੰ ਮਿੱਟੀ ਦਾ ਤੇਲ ਪਾ ਕੇ ਇਹਨਾਂ ਜ਼ਾਲਮ ਪੁਲਿਸ ਅਫਸਰ ਨੇ ਸਾੜ ਦਿੱਤਾ ਸੀ।
ਅਣਪਛਾਤਿਆ ਗਰਦਾਨ ਦਿੱਤਾ ਕਿ ਅਣਪਛਾਤਿਆ ਵਿਅਕਤੀ ਆ, ਮਿੱਟੀ ਦਾ ਤੇਲ ਪਾ ਕੇ ਪਹਿਲਾਂ ਗੋਲੀਆਂ ਮੂੰਹ ਦੇ ਵਿੱਚ ਮਾਰੀਆਂ ਗਈਆਂ ਵੀ ਘਰਦਿਆਂ ਨੂੰ ਪਛਾਣ ਨਾ ਆਵੇ, ਤਾਂ ਮਿੱਟੀ ਦਾ ਤੇਲ ਪਾ ਕੇ ਸਾੜ ਦਿੱਤਾ। ਤੇ ਉਸ ਸਮੇਂ ਡੀਸੀ ਦੇ ਭੂਮਿਕਾ ਨਿਭਾ ਰਿਹਾ ਸੀ ਦਰਬਾਰਾ ਸਿੰਘ ਗੁਰੂ, ਜਿਹਦੇ ਹੁਕਮ ਤੇ ਸਾਰਾ ਕੁਝ ਹੋਇਆ। ਤੇ ਫਿਰ ਇਹ ਬਾਦਲਾਂ ਦਾ ਚਹੇਤਾ ਬਣਿਆ। ਬਾਦਲਾਂ ਨੇ ਫਿਰ ਇਹਨਾਂ ਨੂੰ ਟਿਕਟ ਵੀ ਦਿੱਤੀ ਆ, ਮੀਤ ਪ੍ਰਧਾਨ ਵੀ ਲਾਇਆ। ਇਹ ਹਾਲ ਆ ਇਹ ਜ਼ਾਲਮਪੁਣੇ ਦਾ। ਅੱਜ ਜਿਹੜੇ ਪਿੱਟ ਪਿੱਟ ਕੇ ਕਹਿ ਰਹੇ ਆ ਜੀ ਬਾਦਲਾਂ ਨੂੰ ਮਾੜਾ ਕਹਿ ਦਿੱਤਾ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਕਿਸੇ ਪਾਰਟੀ ਦੇ ਹੱਥ ਠੋਕੇ ਨਹੀਂ। ਅਸੀਂ ਸੱਚ ਨੂੰ ਸੱਚ ਕਹਾਂਗੇ ਤੇ ਝੂਠ ਨੂੰ ਝੂਠ ਕਹਾਂਗੇ। ਇੰਨੀ ਕੁ ਪ੍ਰਮਾਤਮਾ ਨੇ ਹਿੰਮਤ ਬਖਸ਼ੀ ਆ, ਦਿੱਤੀ ਆ, ਸਵਾਸ ਦਿੱਤੀ ਆ ਜਿੰਨਾ ਚਿਰ, ਓਨੇ ਚਿਰ ਅਸੀਂ ਇਹ ਚੀਜ਼ਾਂ ਤੁਹਾਡੇ ਸਾਹਮਣੇ ਲਿਆਉਂਦੇ ਰਹਾਂਗੇ ਕਿ ਕਿਹੜੇ ਕਿਹੜੇ ਅਫਸਰਾਂ ਨੇ, ਕਿਹੜੀ ਕਿਹੜੀ ਪਾਰਟੀ ਨੇ ਕੀ ਕੀ ਕਰਤੂਤਾਂ ਕੀਤੀਆਂ, ਉਹ ਤੁਹਾਡੇ ਸਾਹਮਣੇ ਆ ਤੇ ਲਿਆ ਰਹੇ ਆ ਜਿੰਨਾ ਕੁ ਸੱਚ ਆਉਂਦਾ ਗਾ ਬਾਹਰ। ਕਿ ਇਹਨਾਂ ਜ਼ਾਲਮਾਂ ਫਿਰ ਅਫਸਰਾਂ ਦੇ ਜਦੋਂ ਪੁੱਤ ਮਰਦੇ ਆ, ਫਿਰ ਲੋਕ ਕਹਿੰਦੇ ਜੀ ਬਹੁਤ ਮਾੜਾ ਹੋਇਆ। ਜਦੋਂ ਇਕਲੌਤਾ ਪੁੱਤ ਚਾਰ ਭੈਣਾਂ ਦੇ ਭਾਈ ਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਜਾਣ ਤੇ ਉਹਨੂੰ ਤੇਲ ਪਾ ਕੇ ਸਾੜਿਆ ਜਾਵੇ, ਤਾਂ ਫਿਰ ਹੁਣ ਤੁਸੀਂ ਇਹ ਦੱਸੋ ਕਿ ਜੇਕਰ ਉਹਨਾਂ ਦੇ ਪੁੱਤ ਮਰਦੇ ਆ ਤੇ ਫਿਰ ਲੋਕ ਉਹ ਫਿਰ ਉਹਨਾਂ ਨੂੰ ਕੀ ਕਹੀਏ ਜਿਹੜੇ ਕਹਿੰਦੇ ਕਿ ਮਾੜਾ ਹੋਇਆ? ਫਿਰ ਉੱਥੇ ਹੀ ਗੱਲ ਆਉਂਦੀ ਹੈ, ਜੈਸਾ ਕਰੋਗੇ ਵੈਸਾ ਭਰੋਗੇ। ਕਿਸੇ ਦੇ ਪੁੱਤ ਮਾਰਨੇ ਉਦੋਂ ਬੜੇ ਸੌਖੇ ਹੁੰਦੇ ਆ, ਆਪਦੇ ਪੁੱਤ ਮਾਰਨੇ ਤੇ ਬੜਾ ਦੁੱਖ ਲੱਗਦਾ ਗਾ। ਉਹ ਵੀ ਕਿਸੇ ਦੇ ਪੁੱਤ ਸੀ, ਉਹ ਵੀ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਚਾਰ ਪੰਜ ਮੁੰਡੇ ਮਾਰੇ ਉਸ ਟਾਈਮ ਸਰੇਆਮ ਸਿੱਧੀਆਂ ਗੋਲੀਆਂ ਮਾਰ ਕੇ। ਤੇ ਇਹੀ ਹਾਲ ਉਸ ਤੋਂ ਬਾਅਦ 78 ਦੇ ਵਿੱਚ ਕਿੰਨਾ ਨੁਕਸਾਨ ਕੀਤਾ, ਉਦੋਂ ਇਸ ਕਿਹਦੀ ਸਰਕਾਰ ਸੀ? ਬਾਦਲ ਦੀ। 13 ਸਿੰਘ ਸ਼ਹੀਦ ਕੀਤੇ, ਕਰੀਬ 78 ਦੇ ਜਣੇ ਜਿਹੜਾ ਜ਼ਖਮੀ ਹੋਏ। ਫਿਰ ਉੱਥੋਂ ਕਿਵੇਂ ਗੱਡੀ ਦੇ ਵਿੱਚ ਜਿਹੜਾ ਬਾਦਲ ਉਹਨੂੰ ਕੱਢ ਕੇ ਲੈ ਕੇ ਜਾਂਦਾ। ਫਿਰ 84 ਦੇ ਵਿੱਚ ਇਲਜ਼ਾਮ ਲੱਗਦੇ ਇਹਨਾਂ ਤੇ ਕਿ ਇੰਦਰਾ ਗਾਂਧੀ ਨੂੰ ਲਿਖ ਲਿਖ ਚਿੱਠੀਆਂ ਇਹਨਾਂ ਨੇ ਜਿਹੜਾ ਬੇਵਸ ਕੀਤਾ, ਦਰਬਾਰ ਸਾਹਿਬ ਤੇ ਹਮਲਾ ਦੀ ਅਟੈਕ ਕਰਵਾਉਣ ਦੇ ਲਈ ਇਹਨਾਂ ਨੇ ਪਲੈਨਿੰਗ ਬਣਾਈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਵੇਂ ਖਤਮ ਕਰੀਏ। ਉਸ ਤੋਂ ਟਾਈਮ ਫਿਰ 90-92 ਦਹਾਕੇ ਦਾ ਆਉਂਦਾ, ਫਿਰ ਬਾਦਲ ਤੇ ਦੋਸ਼ ਲੱਗਦਾ ਕਿ ਰਾਤ ਨੂੰ ਮੀਟਿੰਗਾਂ ਜਿਹੜਾ KPS Gill ਦੇ ਨਾਲ ਕਰਦਾ ਸੀ, ਤਾਂ ਦਿਨੇ ਉਹਨਾਂ ਸਿੰਘਾਂ ਦੇ ਭੋਗਾਂ ਤੇ ਜਾਂਦਾ ਸੀ। ਫਿਰ ਬਰਗਾੜੀ ਆਉਂਦਾ, ਫਿਰ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ, ਇਹ ਤਾਂ ਕੋਈ ਬੜਾ ਲੰਬਾ ਚੌੜਾ ਨਹੀਂ, ਇਹ ਤਾਂ 7-8 ਸਾਲ ਹੀ ਹੋਏ ਆ, ਇਹ ਤਾਂ ਸਭ ਦੇ ਯਾਦ ਹੋਊਗਾ ਕਿ ਭੁੱਲ ਗਏ ਵੀ। ਜਿਨ੍ਹਾਂ ਨੇ ਕਰਤੂਤਾਂ ਕੀਤੀਆਂ, ਜਿਨ੍ਹਾਂ ਨੇ ਪਾਪੀਆਂ ਨੇ ਪਾਪ ਕੀਤੇ ਆ, ਉਹ ਭਾਈ ਤੁਹਾਡੇ ਸਾਹਮਣੇ ਲਿਆਉਂਦੇ ਰਹਾਂਗੇ ਅਸੀਂ। ਤੇ ਇਹਨਾਂ ਜ਼ਾਲਮਾਂ ਪੁਲਿਸ ਅਫਸਰਾਂ ਤੇ ਜਿਨ੍ਹਾਂ ਨੇ ਕੀਤਾ ਤੇ ਕਰਾਇਆ, ਉਹਨਾਂ ਦੀਆਂ ਕਰਤੂਤਾਂ ਜੱਗ ਜ਼ਾਹਰ ਹੁੰਦੀਆਂ ਰਹਿਣਗੀਆਂ। ਇਸ ਕਰਕੇ ਜਿਹੜਾ ਇਸ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।